ਖਿੱਚ ਲਓ ਤਿਆਰੀ, ਦੇਸ਼ ਵਿੱਚ ਹੋਣਗੇ ਪੈਂਤੀ ਲੱਖ ਵਿਆਹ, ਚਾਰ ਦਸ਼ਮਲਵ ਪੱਚੀ ਲੱਖ ਕਰੋੜ ਰੁਪਏ ਹੋਣਗੇ ਖਰਚ। ਭਾਰਤ ਵਰਗਾ ਦੇਸ਼, ਜਿਸ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਤੋਂ ਉੱਤੇ ਹੋ ਚੁੱਕੀ ਹੈ ਅਤੇ ਜਿਸ ਦੀ ਜ਼ਿਆਦਾਤਰ ਆਬਾਦੀ ਨੌਜਵਾਨ ਹੈ, ਇਹਦੇ ਵਿੱਚ ਇੱਥੇ ਵਿਆਹਾਂ ਦਾ ਕਾਰੋਬਾਰ ਵੱਡਾ ਕਾਰੋਬਾਰ ਬਣ ਕੇ ਉੱਭਰ ਰਿਹਾ ਹੈ। ਇੱਕ ਰਿਪੋਰਟ ਦੇ ਮੁਤਾਬਕ ਭਾਰਤ ਵਿੱਚ ਇਸ ਸਾਲ ਨਵੰਬਰ ਤੋਂ ਦਸੰਬਰ ਮਹੀਨੇ ਵਿੱਚ ਪੈਂਤੀ ਲੱਖ ਵਿਆਹ ਹੋਣ ਜਾ ਰਹੇ ਨੇ। ਇਹਨਾਂ ਵਿਆਹਾਂ ਦੇ ਵਿੱਚ ਚਾਰ ਦਸ਼ਮਲਵ ਪੱਚੀ ਲੱਖ ਕਰੋੜ ਰੁਪਏ ਖਰਚ ਹੋਣਗੇ, ਜਿਸ ਦਾ ਸਿੱਧਾ ਅਸਰ ਭਾਰਤ ਦੀ ਅਰਥ ਵਿਵਸਥਾ ਤੇ ਹੋਵੇਗਾ। ਇੱਕ ਰਿਪੋਰਟ ਦੇ ਮੁਤਾਬਕ ਬੀਤੇ ਸਾਲ ਇਸੇ ਸਮਾਂ ਮਿਆਦ ਦਰਮਿਆਨ ਬੱਤੀ ਲੱਖ ਵਿਆਹ ਹੋਏ ਸੀ, ਜਦੋਂ ਕਿ ਇਸ ਸਾਲ ਪੰਦਰਾਂ ਜਨਵਰੀ ਤੋਂ ਪੰਦਰਾਂ ਜੁਲਾਈ ਤੱਕ ਬਤਾਲੀ ਲੱਖ ਤੋਂ ਵੱਧ ਵਿਆਹ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਪੰਜ ਦਸ਼ਮਲਵ ਪੰਜ ਲੱਖ ਕਰੋੜ ਰੁਪਏ ਖਰਚ ਕੀਤੇ ਗਏ। ਵਿਆਹਾਂ ਦਾ ਕਾਰੋਬਾਰ ਭਾਰਤ ਵਿੱਚ ਸਭ ਤੋਂ ਵੱਡਾ ਕਾਰੋਬਾਰ ਬਣ ਕੇ ਉੱਭਰ ਰਿਹਾ ਹੈ। ਭਾਰਤ ਵਰਗੇ ਦੇਸ਼ ਵਿੱਚ ਹਰ ਸਾਲ ਵਿਆਹਾਂ ਦੇ ਉੱਤੇ ਇੱਕ ਸੌ ਤੀਹ ਅਰਬ ਡਾਲਰ ਖਰਚ ਹੁੰਦੇ ਨੇ। ਭਾਰਤ ਵਿੱਚ ਹਰ ਸਾਲ ਇੱਕ ਕਰੋੜ ਵਿਆਹ ਹੋ ਰਹੇ ਨੇ। ਇਸ ਲਿਹਾਜ਼ ਦੇ ਨਾਲ ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਬਾਜ਼ਾਰ ਬਣ ਕੇ ਉੱਭਰ ਰਿਹਾ ਹੈ। ਭਾਰਤ ਵਿੱਚ ਵਿਆਹਾਂ ਦਾ ਕਾਰੋਬਾਰ ਚੌਥਾ ਸਭ ਤੋਂ ਵੱਡਾ ਕਾਰੋਬਾਰ ਹੈ। ਭਾਰਤ ਵਿੱਚ ਵਿਆਹਾਂ ਦੇ ਕਾਰੋਬਾਰ ਨੂੰ ਦੇਖਦੇ ਹੋਏ ਸਰਕਾਰ ਇੱਥੇ ਪੱਚੀ ਵੈਡਿੰਗ ਸਾਈਟਸ ਵਿਕਸਿਤ ਕਰ ਰਹੀ ਹੈ। ਮੇਕ ਇਨ ਇੰਡੀਆ ਮੁਹਿੰਮ ਦੀ ਸਫਲਤਾ ਤੋਂ ਬਾਅਦ ਇਸ ਪਹਿਲ ਦਾ ਟੀਚਾ ਕਰੀਬ ਬਾਰਾਂ ਦਸ਼ਮਲਵ ਇੱਕ ਅਰਬ ਡਾਲਰ ਦਾ ਫੋਰੈਕਸ ਪ੍ਰਾਪਤ ਕਰਨਾ ਹੈ, ਜੋ ਵਰਤਮਾਨ ਸਮੇਂ ਵਿੱਚ ਵਿਦੇਸ਼ਾਂ ਵਿੱਚ ਡੈਸਟੀਨੇਸ਼ਨ ਵੈਡਿੰਗ ਦੇ ਉੱਤੇ ਖਰਚ ਹੁੰਦਾ ਹੈ। ਸਰਕਾਰ ਦਾ ਟੀਚਾ ਦੇਸ਼ ਤੋਂ ਬਾਹਰ ਹੋਣ ਵਾਲੇ ਹਾਈ ਪ੍ਰੋਫਾਈਲ ਵਿਆਹਾਂ ਨੂੰ ਦੇਸ਼ ਦੇ ਅੰਦਰ ਸ਼ਿਫਟ ਕਰਨਾ ਹੈ, ਤਾਂ ਜੋ ਭਾਰਤ ਵਿੱਚ ਡੈਸਟੀਨੇਸ਼ਨ ਵੈਡਿੰਗ ਦਾ ਚਲਨ ਵਧੇ ਅਤੇ ਦੇਸ਼ ਨੂੰ ਇਸ ਦਾ ਫਾਇਦਾ ਹੋਵੇ। ਇੱਕ ਰਿਪੋਰਟ ਦੇ ਮੁਤਾਬਕ ਨਵੰਬਰ ਦਸੰਬਰ ਮਹੀਨੇ ਵਿੱਚ ਸੋਨੇ ਦੀ ਖਰੀਦਦਾਰੀ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲੇਗਾ। ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਵਿੱਚ ਸੋਨੇ ਦੀ ਕਸਟਮ ਡਿਊਟੀ ਪੰਦਰਾਂ ਫੀਸਦੀ ਤੋਂ ਘਟਾ ਕੇ ਛੇ ਫੀਸਦੀ ਕਰ ਦਿੱਤੀ ਗਈ ਹੈ, ਜਿਸ ਨਾਲ ਵਿਆਹਾਂ ਦੇ ਵਿੱਚ ਸੋਨੇ ਦੀ ਖਰੀਦਦਾਰੀ ਵੀ ਇਸ ਵਾਰ ਖੂਬ ਹੋਵੇਗੀ। ਖਿੱਚ ਲਓ ਤਿਆਰੀ, ਦੇਸ਼ ਵਿੱਚ ਹੋਣਗੇ ਪੈਂਤੀ ਲੱਖ ਵਿਆਹ, ਚਾਰ ਦਸ਼ਮਲਵ ਪੱਚੀ ਲੱਖ ਕਰੋੜ ਰੁਪਏ ਹੋਣਗੇ ਖਰਚ। ਭਾਰਤ ਵਰਗਾ ਦੇਸ਼, ਜਿਸ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਤੋਂ ਉੱਤੇ ਹੋ ਚੁੱਕੀ ਹੈ ਅਤੇ ਜਿਸ ਦੀ ਜ਼ਿਆਦਾਤਰ ਆਬਾਦੀ ਨੌਜਵਾਨ ਹੈ, ਇਹਦੇ ਵਿੱਚ ਇੱਥੇ ਵਿਆਹਾਂ ਦਾ ਕਾਰੋਬਾਰ ਵੱਡਾ ਕਾਰੋਬਾਰ ਬਣ ਕੇ ਉੱਭਰ ਰਿਹਾ ਹੈ। ਇੱਕ ਰਿਪੋਰਟ ਦੇ ਮੁਤਾਬਕ ਭਾਰਤ ਵਿੱਚ ਇਸ ਸਾਲ ਨਵੰਬਰ ਤੋਂ ਦਸੰਬਰ ਮਹੀਨੇ ਵਿੱਚ ਪੈਂਤੀ ਲੱਖ ਵਿਆਹ ਹੋਣ ਜਾ ਰਹੇ ਨੇ। ਇਹਨਾਂ ਵਿਆਹਾਂ ਦੇ ਵਿੱਚ ਚਾਰ ਦਸ਼ਮਲਵ ਪੱਚੀ ਲੱਖ ਕਰੋੜ ਰੁਪਏ ਖਰਚ ਹੋਣਗੇ, ਜਿਸ ਦਾ ਸਿੱਧਾ ਅਸਰ ਭਾਰਤ ਦੀ ਅਰਥ ਵਿਵਸਥਾ ਤੇ ਹੋਵੇਗਾ। ਇੱਕ ਰਿਪੋਰਟ ਦੇ ਮੁਤਾਬਕ ਬੀਤੇ ਸਾਲ ਇਸੇ ਸਮਾਂ ਮਿਆਦ ਦਰਮਿਆਨ ਬੱਤੀ ਲੱਖ ਵਿਆਹ ਹੋਏ ਸੀ, ਜਦੋਂ ਕਿ ਇਸ ਸਾਲ ਪੰਦਰਾਂ ਜਨਵਰੀ ਤੋਂ ਪੰਦਰਾਂ ਜੁਲਾਈ ਤੱਕ ਬਤਾਲੀ ਲੱਖ ਤੋਂ ਵੱਧ ਵਿਆਹ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਪੰਜ ਦਸ਼ਮਲਵ ਪੰਜ ਲੱਖ ਕਰੋੜ ਰੁਪਏ ਖਰਚ ਕੀਤੇ ਗਏ। ਵਿਆਹਾਂ ਦਾ ਕਾਰੋਬਾਰ ਭਾਰਤ ਵਿੱਚ ਸਭ ਤੋਂ ਵੱਡਾ ਕਾਰੋਬਾਰ ਬਣ ਕੇ ਉੱਭਰ ਰਿਹਾ ਹੈ। ਭਾਰਤ ਵਰਗੇ ਦੇਸ਼ ਵਿੱਚ ਹਰ ਸਾਲ ਵਿਆਹਾਂ ਦੇ ਉੱਤੇ ਇੱਕ ਸੌ ਤੀਹ ਅਰਬ ਡਾਲਰ ਖਰਚ ਹੁੰਦੇ ਨੇ।
ਭਾਰਤ ਵਿੱਚ ਹਰ ਸਾਲ ਇੱਕ ਕਰੋੜ ਵਿਆਹ ਹੋ ਰਹੇ ਨੇ। ਇਸ ਲਿਹਾਜ਼ ਦੇ ਨਾਲ ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਬਾਜ਼ਾਰ ਬਣ ਕੇ ਉੱਭਰ ਰਿਹਾ ਹੈ। ਭਾਰਤ ਵਿੱਚ ਵਿਆਹਾਂ ਦਾ ਕਾਰੋਬਾਰ ਚੌਥਾ ਸਭ ਤੋਂ ਵੱਡਾ ਕਾਰੋਬਾਰ ਹੈ। ਭਾਰਤ ਵਿੱਚ ਵਿਆਹਾਂ ਦੇ ਕਾਰੋਬਾਰ ਨੂੰ ਦੇਖਦੇ ਹੋਏ ਸਰਕਾਰ ਇੱਥੇ ਪੱਚੀ ਵੈਡਿੰਗ ਸਾਈਟਸ ਵਿਕਸਿਤ ਕਰ ਰਹੀ ਹੈ। ਮੇਕ ਇਨ ਇੰਡੀਆ ਮੁਹਿੰਮ ਦੀ ਸਫਲਤਾ ਤੋਂ ਬਾਅਦ ਇਸ ਪਹਿਲ ਦਾ ਟੀਚਾ ਕਰੀਬ ਬਾਰਾਂ ਦਸ਼ਮਲਵ ਇੱਕ ਅਰਬ ਡਾਲਰ ਦਾ ਫੋਰੈਕਸ ਪ੍ਰਾਪਤ ਕਰਨਾ ਹੈ, ਜੋ ਵਰਤਮਾਨ ਸਮੇਂ ਵਿੱਚ ਵਿਦੇਸ਼ਾਂ ਵਿੱਚ ਡੈਸਟੀਨੇਸ਼ਨ ਵੈਡਿੰਗ ਦੇ ਉੱਤੇ ਖਰਚ ਹੁੰਦਾ ਹੈ। ਸਰਕਾਰ ਦਾ ਟੀਚਾ ਦੇਸ਼ ਤੋਂ ਬਾਹਰ ਹੋਣ ਵਾਲੇ ਹਾਈ ਪ੍ਰੋਫਾਈਲ ਵਿਆਹਾਂ ਨੂੰ ਦੇਸ਼ ਦੇ ਅੰਦਰ ਸ਼ਿਫਟ ਕਰਨਾ ਹੈ, ਤਾਂ ਜੋ ਭਾਰਤ ਵਿੱਚ ਡੈਸਟੀਨੇਸ਼ਨ ਵੈਡਿੰਗ ਦਾ ਚਲਨ ਵਧੇ ਅਤੇ ਦੇਸ਼ ਨੂੰ ਇਸ ਦਾ ਫਾਇਦਾ ਹੋਵੇ। ਇੱਕ ਰਿਪੋਰਟ ਦੇ ਮੁਤਾਬਕ ਨਵੰਬਰ ਦਸੰਬਰ ਮਹੀਨੇ ਵਿੱਚ ਸੋਨੇ ਦੀ ਖਰੀਦਦਾਰੀ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲੇਗਾ। ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਵਿੱਚ ਸੋਨੇ ਦੀ ਕਸਟਮ ਡਿਊਟੀ ਪੰਦਰਾਂ ਫੀਸਦੀ ਤੋਂ ਘਟਾ ਕੇ ਛੇ ਫੀਸਦੀ ਕਰ ਦਿੱਤੀ ਗਈ ਹੈ, ਜਿਸ ਨਾਲ ਵਿਆਹਾਂ ਦੇ ਵਿੱਚ ਸੋਨੇ ਦੀ ਖਰੀਦਦਾਰੀ ਵੀ ਇਸ ਵਾਰ ਖੂਬ ਹੋਵੇਗੀ।